ਓਕੇ ਪ੍ਰਿਯਾ ਜੀ ਕੈਕਸੀਡੈਂਟ ਹੋਇਆ ਤੇ ਜਿਹਦੇ ਵਿੱਚ ਇੱਕ ਫੈਮਿਲੀ ਦੇ ਮਾਂ ਤੇ ਪੁੱਤ ਤੇ ਇੱਕ ਉਹਨਾਂ ਦਾ ਦੋਸਤ ਦੇ ਡੈੱਡ ਡੈਥ ਹੋ ਗਿਆ ਕੀ ਕਹਿੰਦੇ ਕਿ ਕਿੱਥੋਂ ਦੇ ਲੋਕ ਸੀ ਕੌਣ ਸੀ ਕਿੱਥੋਂ ਆ ਰਹੇ ਸਭ ਤੋਂ ਪਹਿਲਾਂ ਤਾਂ ਜੀ ਇਹ ਗੱਲ ਕਰਨ ਲੱਗੇ ਕਿ ਬਹੁਤ ਹੀ ਮੰਦਪਗੀ ਘਟਨਾ ਸਾਡੇ ਮੁਕਸਰ ਸ਼ਹਿਰ ਦੇ ਵਿੱਚ ਜਿਹੜਾ ਕਿ ਅੱਜ ਐਡਾ ਵੱਡਾ ਕਹਿਰ ਟੁੱਟਿਆ ਜਿਦੇ ਵਿੱਚ ਇੱਕ ਮੁਖਤਿਆਰ ਟੈਲਰਸ ਦੇ ਨਾਮ ਤੇ ਗੁਰਪੀ ਸਿੰਘ ਉਸ ਗੋਪੀ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਦਰਸ਼ਨ ਸਿੰਘ ਢਿੱਲੋਂ ਤੇ ਉਹਨਾਂ ਦੇ ਮਤਲਬ ਮੰਮੀ ਗੋਪੀ ਦੇ ਮੰਮੀ ਜੀ ਜਸਵਿੰਦਰ ਕੌਰ ਤੇ ਇੱਕ ਉਹਨਾਂ ਦਾ ਦੋਸਤ ਜਸਕਰਨ ਸਿੰਘ ਪੁੰਨ ਦੀ ਵਾਈਫ ਆ ਲੰਬੀ ਤੋਂ ਜਸਕਰਨ ਸਿੰਘ ਤੇ ਉਹਨਾਂ ਦੀ ਵਾਈਫ ਲੰਬੀ ਤੋਂ ਇਹ ਪੰਜ ਜਣੇ ਕਾਰ ਦੇ ਵਿੱਚ ਸਵਾਰ ਹੋ ਕੇ ਰਾਮੇ ਤੋਂ ਆ ਰਹੇ ਸੀਗੇ ਵਾਪਸ ਇਹਨਾਂ ਦਾ ਸਵੇਰ ਅੱਜ ਐਕਸੀਡੈਂਟ ਹੋ ਗਿਆ ਜਿਹੜੀ ਇਹਨਾਂ ਦੀ ਆਪਦੀ ਇੱਕ ਪਰਸਨਲ ਕਾਰ ਸੀ ਉਹਦੇ ਨਾਲ ਉਹ ਦਾ ਦਰਖਤ ਦੇ ਵਿੱਚ ਵਧਨ ਕਾਰ ਜਿਹਦੇ ਵਿੱਚ ਕੇ ਚਾਰਾਂ ਦੀ ਤਾਂ ਮੌਤ ਹੋ ਚੁੱਕੀ ਹੈ ਗੁਰਪ੍ਰੀਤ ਸਿੰਘ ਗੋਪੀ ਜਸਕਰਨ ਸਿੰਘ ਉਹਨਾਂ ਦੇ ਮਤਲਬ ਗੋਪੀ ਦੇ ਮਦਰ ਜਸਵਿੰਦਰ ਕੌਰ ਤੇ ਉਹਨਾਂ ਦੇ ਫਾਦਰ ਸਾਹਿਬ ਠੀਕ ਹੈ ਜੀ ਜਿਹੜੀ ਉਹਨਾਂ ਦੀ ਜਸਕਰਨ ਦੀ ਵਾਈਫ ਹੋ ਜੀ ਸੀਰੀਅਸ ਪਏ ਨੇ ਬਾਂਸਲ ਹਸਪੀਟਲ ਦੇ ਵਿੱਚ ਉਸ ਤੋਂ ਅਗਲੀ ਜਿਹੜੀ ਮਾੜੀ ਘਟਨਾ ਇਹ ਹੈ ਵੀ ਅਸੀਂ ਲੈ ਕੇ ਹਸਪਤਾਲ ਪਹੁੰਚੇ ਆ ਇੱਥੇ ਸਰਕਾਰੀ ਹਸਪਤਾਲ ਦੇ ਵਿੱਚ ਉੱਥੇ ਜਿਹੜੀਆਂ ਡੈੱਡ ਬਾਡੀਆਂ ਰੱਖਣ ਨੂੰ ਜਿਹੜੀ ਜਗ੍ਹਾ ਉਹ ਸਿਰਫ ਦੋ ਹੀ ਫ੍ਰੀਜਾਂ ਨੂੰ ਕਹਿੰਦੇ ਚਾਲੂ ਆ ਸਾਡੇ ਤੋਂ ਪਹਿਲਾਂ ਇੱਕ ਡੈੱਡ ਬੋਡੀ ਲੱਗੀ ਹੋਈ ਸੀ ਇੱਕ ਅਸੀਂ ਗੁਰਪ੍ਰੀਤ ਸਿੰਘ ਗੋਪੀ ਦੀ ਡੈੱਡ ਬੋਡੀ ਲਾਈ ਹੈ ਬਾਕੀ ਜਿਹੜੀਆਂ ਡੈੱਡ ਬੋਡੀਆਂ ਆਸਤੇ ਅਸੀਂ ਆਪਦਾ ਪ੍ਰਾਈਵੇਟ ਪ੍ਰਬੰਧ ਕੀਤਾ ਔਰ ਅਸੀਂ ਲਿਖ ਕੇ ਰਿਟਰਨ ਦੇ ਵਿੱਚ ਵੀ ਸਾਥੋਂ ਲਿਖਾ ਲਿਆ ਪਿਛੇ ਡੈੱਡ ਬੋਡੀਆਂ ਜਿਹੜੀਆਂ ਉਹ ਉਹਨਾਂ ਆਸਤੇ ਅਸੀਂ ਪ੍ਰਬੰਧ ਫ੍ਰੀਜਾਂ ਦਾ ਆਪ ਕਰਾਂਗੇ ਸਾਡੀ ਸਰਕਾਰ ਨੂੰ ਵੀ ਅਪੀਲ ਹੈ ਇਹੋ ਜੇ ਮੰਦ ਭਾਗੇ ਜਿਹੜੀ ਘਟਨਾ ਪਹਿਲੀ ਗੱਲ ਤਾਂ ਕਿਸੇ ਦੇ ਘਟੇ ਹੀ ਨਾ ਅਗਰ ਕਿਸੇ ਦੇ ਘਟਦੇ ਤਾਂ ਉਹ ਇਸ ਸਮੇਂ ਦੇ ਵਿੱਚ ਕੀ ਕਰੂਗਾ ਫ੍ਰੀਜਾਂ ਦਾ ਪ੍ਰਬੰਧ ਕਰੂਗਾ ਜਾਂ ਕੁਛ ਹਾਂਜੀ ਸੁਲੀ ਜੀ ਕੀ ਕਹਣਾ ਚਾਹੁੰਗੇ ਜਿਹੜਾ ਅੱਜ ਮੰਦਪਾਗੜ੍ਹ ਘਟਨਾ ਵਾਪਰੀ ਆ ਮੁੱਖ ਦੇ ਵਿੱਚ ਇੱਕ ਪਰਿਵਾਰ ਦੇ ਦੋ ਜੀ ਜੀ ਦੁਨੀਆ ਤੋਂ ਉਕਸਤ ਹੋ ਗਏ ਨੇ ਇੱਕ ਉਹਨਾਂ ਦਾ ਦੋਸਤ ਵੀ ਦੁਨੀਆ ਤੋਂ ਉਕਸਤ ਆਈ ਸੁਬਾ ਸੁਬਾ ਜਦੋਂ ਫੋਨ ਆਇਆ ਹਸਪੀਟਲ ਚੋਂ ਕਿ ਇੰਨਾ ਕੁਝ ਬੁਰਾ ਹੋਇਆ ਅੱਜ ਬੜਾ ਮਨ ਦੁਖਿਆ ਜਦ ਇੱਕ ਪਰਵਾਗ ਦੇ ਹੀ ਜੀ ਘੂ ਚਲੇ ਗਏ ਫਟਾਫਟ ਹਸਪੀਟਲ ਦੇ ਵਿੱਚ ਪਹੁੰਚੇ ਮਾਰੇ ਦੋਸਤ ਨੂੰ ਲੈ ਗਿਆ ਨਾਲ ਉੱਥੇ ਜਦੋਂ ਜਾ ਕੇ ਤੇ ਦੇਖਿਆ ਤਾਂ ਬਹੁਤ ਮਨ ਪਰੇਸ਼ਾਨ ਹੋਇਆ ਅਸੂਟ ਡੱਡਪੋੜੀਆਂ ਸਰਕਾਰੀ ਹਸਪੀਟਲ ਦੇ ਵਿੱਚ ਲੈ ਕੇ ਆਏ ਆ ਇੱਥੇ ਮੌਜਕੀ ਦੇ ਵਿੱਚ ਖਾਇਆ ਗਿਆ ਪਰ ਮੈਂ ਦੇਖੋ ਤੁਹਾਨੂੰ ਪ੍ਰੈਸ ਰਿਪੋਰਟਰ ਵੀਗਾ ਨੂੰ ਮੈਂ ਕੀ ਕਵਾਂ ਤੁਸੀਂ ਦੱਸਾਂਗੇ ਜਾਨੀ ਜਾਨੋ ਸਾਗਰ ਨੂੰ ਤੁਹਾਨੂੰ ਪਤਾ ਹੈ ਇੱਥੋਂ ਦੇ ਹਾਲਾਤ ਕੀ ਹੈਗੇ ਕੀ ਨਹੀਂ ਹੈਗੇ ਹਨ ਕਿੱਡੀ ਨਾਕਾਮੀ ਇਹਨਾਂ ਦੀ ਮੌਜਕੀ ਦੇ ਵਿੱਚ ਫ੍ਰੀਜ ਵੀ ਨਹੀਂ ਸੋ ਇੱਕ ਆ ਗਡੀ ਨਕਮੀ ਹੈ ਕੀ ਫ੍ਰੀਜ ਵੀ ਨਹੀਂ ਖਰਾਸ ਸਕਦੀ ਐਡੇ ਹਾਲਾਤ ਬੁਗੇ ਆ ਇੱਥੇ ਕਿੰਨੀ ਕੁ ਵਗੀ ਅਸੀਂ ਗੋਲਾ ਪਾਈਏ 1 ਵਗ੍ਹੀ ਪਾਲੀਏ 2 ਵਗ੍ਹੀ ਪਾਲੀਏ 3 ਵਗ੍ਹੀ ਪਾਲੀਏ ਅਖੀ ਸਾਡੇ ਵੇਕਾ ਸਮਾਜਸੀ ਵੀ ਜਾ ਕੇ ਘਰੇ ਬਹਿ ਜੂ ਛੱਡੋ ਯਾਰ ਇਹਨਾਂ ਦਾ ਮੱਥਾ ਮੰਗਣਾ ਕਿੱਡਾ ਔਖਾ ਹੈ ਪਰ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਉਹ ਕਿਸੇ ਘਰੇ ਜਿਨ੍ਹਾਂ ਦੇ ਘਰੇ ਮੌਤ ਹੁੰਦੀ ਹੈ ਪਤਾ ਉਹਨੂੰ ਲੱਗਦਾ ਜਿਨ੍ਹਾਂ ਦੇ ਜੀ ਜਾਂਦੇ ਆ ਪਤਾ ਉਹਨੂੰ ਲੱਗਦਾ ਤੇ ਜਿੰਦੇ ਤੇ ਬੀਤੇ ਉਹੀ ਜਾਣੇ ਇੱਥੇ ਫ੍ਰਿਜ ਹੈ ਨਹੀਂਗੇ ਜਾ ਕੇ ਵੇਖੋ ਫ੍ਰਿਜ ਆਸੀਂ ਸ਼ਮਸ਼ਾਨ ਘਰ ਚੋਂ ਲੈ ਕੇ ਆਏ ਮੋਚੀ ਦੇ ਵਿੱਚ ਫ੍ਰਿਜ ਹੀ ਹੈ ਨਹੀਂ ਕਿ ਡੈਡ ਬੁੜੀ ਰੱਖਣ ਵਾਸਤੇ ਉਤੋਂ ਕਹਿੰਦੇ ਜੀ ਫ੍ਰਿਜ ਤੋਂ ਹੀ ਇੰਤਜ਼ਾਮ ਕਰ ਲਓ ਜੀ ਇਹਨਾਂ ਦੇ ਘਰ ਦੇ ਵਿਚਾਰੇ ਗਏ ਤੇ ਸ਼ਮਸ਼ਾਨ ਘਰ ਚੋਂ ਫੀਜਾਂ ਲੈ ਕੇ ਆਏ ਬਹੁਤ ਮਾੜੀ ਗੱਲ ਐ ਪ੍ਰਸ਼ਾਸਨ ਉਸਤੇ ਮਾੜੀ ਗੱਲ ਐ ਕਿ ਸਰਕਾਰ ਉਸਤੇ ਮਾੜੀ ਗੱਲ ਐ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਰਕਾਰੀ ਹਸਪੀਟਲ ਦਾ ਵੱਲ ਧਿਆਨ ਦਿੱਤਾ ਜਾਵੇ ਸ੍ਰੀ ਮੁਖਸਰ ਸਾਹਿਬ ਦਾ ਜਿਹੜਾ ਸਰਕਾਰੀ ਹਸਪਤਾਲ ਐ ਬਿਲਡਿੰਗਾਂ ਵੱਡੀਆਂ ਵੱਡੀਆਂ ਆ ਪਰ ਸਹੂਦਤਾਂ ਨਹੀਂ ਹੈਗੀਆਂ ਬਿਲਡਿੰਗਾਂ ਨਵੀਆਂ ਬਣੀਆਂ ਦੀਆਂ ਬਾ ਤੁਹਾਨੂੰ ਤਾਂ ਸਭਾ ਪਤਾ ਹੀ ਐ ਉਈ ਜਾਨਾ ਤੁਸੀਂ ਆਉਣੇ ਹੋ ਤੁਸੀਂ ਵੀ ਆਉਣੇ ਹੋ ਸਾਡੇ ਵੀ ਕੀੜੇ ਲੱਗਦੇ ਕਹਿੰਦੇ ਆ ਨਵੀਆਂ ਬਿਲਡਿੰਗਾਂ ਨਹੀਂ ਸਹੂਲਤਾਂ ਜਵਾਨੀ ਜੇ ਹੋ ਜੇ ਤਾਂ ਹੱਥ ਜੋੜਨਾ ਤੁਹਾਡੇ ਅਕ ਕਾਗਦੇ ਉਸ ਹਕਾਇਤ ਹਸਤਾਲ ਦਾ ਕੋਈ ਹੱਲ ਕਰਦੇ ਹੋ ਲੋਕਾਂ ਕੋਈ ਇਲਾਜਾਂ ਲਈ ਪੈਸੇ ਨਹੀਂ ਆ ਜਿੰਨਾ ਤੇ ਬੀਤਦੀ ਉਹਨਾਂ ਨੂੰ ਪਤਾ ਇਹ ਬਠਿੰਡੇ ਕੇ ਸੀ ਜੀ ਰਾਮਰਾਮਾ ਮੰਡੀ ਰਾਮਰਾਮਾ ਮੰਡੀ ਕੇ ਸੀ ਤੇ ਕਿੰਨੇ ਜਾਨੇ ਸੀਗੇ ਹਾਂ ਜਾਨੇ ਹਾਂ ਜਾਨੇ ਇੱਕ ਤੋਂ ਪਰਵਾਹ ਨਾ ਕੋਈ ਗੋਸਟੀ ਦਾ ਨਾਲ ਦਾ ਮੁੰਡਾ ਵਰਤਦਾ ਕਿਤੇ ਨਾ ਨੀਰ ਫਰਮਿਸ ਕਰਉਣੀ ਕਿਤੇ ਨਾ ਲੱਭੀ ਉਹ ਲੰਬੇ ਜਾਵ ਲੰਬੇ ਜਾਵ ਇਹ ਇਹ ਗੋਪੀ ਦੇ ਪਰਵਾਰ ਦੇ ਕਿੰਨੇ ਇਲਾਕੇ ਗੋਪੀ ਗੋਪੀ ਮਤਨ ਜਾਨੇ ਸੋਹਣੇ ਗੋਪੀ ਮਦਦ ਫਾਦਰ ਦੀ ਹੋ ਗੋਪੀ ਨਾ ਤੁਮ ਨਾ ਇਸ ਤੋਂ ਬਾਅਦ ਆ ਜੂ ਸਰ ਇਹ ਐਕਸੀਡੈਂਟ ਹੋਇਆ ਕੋਈ ਕੋਈ ਕੀ ਕਿੰਨੇ ਦੇ ਬਸਤੇ ਕਿਲੇ ਨਾ ਕਿ ਇਹਨੇ ਸੇ ਰਾਮਾ ਮੰਡੀ ਤੋਂ ਉੱਤਰ ਕੇ ਅੱਤੇ ਤੁਹਾਰੇ ਸਿਰ ਕਾਪਣੀ ਕਾਰ ਤੇ ਦਰਸ਼ਨ ਸਿੰਘ ਤੇ ਦਾ ਪਰਿਵਾਰ ਇਹ ਉਹਨਾਂ ਦੀ ਅੱਖ ਲੱਗ ਗਈ ਕਿਤੇ ਮਿੰਦਰ ਅਸੀ ਰਾਦਾ ਤੇ ਗੱਡੀ ਬਟਰਸ਼ੀਮਿੰਟ ਕੋਲ ਕਿੱਧਰ ਚੱਜ ਗਈ ਗੱਡੀ ਗੱਡੀ ਵਜਨ ਕਰਕੇ ਇੱਕ ਤਾਂ ਜਸਿੰਦਰ ਕੌਰ ਦਰਸ਼ਨ ਸਿੰਘ ਪਤਨੀ ਹੈ ਤੇ ਗੁਰਪ੍ਰੀਤ ਸਿੰਘ ਲੜਕਾ ਹੈ ਇਹਦੀ ਡੈਥ ਹੋ ਗਈ ਹੈ ਇੱਕ ਜਸਕਰਨ ਸਿੰਘ ਇਹ ਦੋਸਤ ਦਾ ਹੀ ਗੁਰਪ੍ਰੀਤ ਦਾ ਇਹ ਆਪਣੇ ਲੰਬੀ ਡਾਪ ਤੋਂ ਇਹਦੀ ਮੌਤ ਹੋ ਗਈ ਹੈ ਦੋ ਸੀਰੀਅਸ ਨੇ ਇੱਕ ਨੂੰ ਮਹਿੰਡੇ ਡਰਾਈਵਰ ਕਰਤਾ ਤੇ ਇੱਕ ਉਸਾ ਹਸਪੀਟਲ ਅਲਾ ਚੱਲ ਰਹੇ ਨੇ ਕਾਰਬੀ ਕਿਸ ਲਈ ਇਹ ਕਾਰਵਾਈ ਦਾ ਬਿਆਨ ਜੋ ਉਹਨਾਂ ਕਰਦੇ ਬਿਆਨਦੇ ਨੇ ਉਹ ਸਾਫ਼ ਤੇ ਕਰਕੇ ਕੀਤੇ